ਦਿਨ-ਦਿਹਾੜੇ ਬੈਂਕ ਦੇ ਵਿੱਚ ਡਾਕੇ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੇਖ ਸਕਦੇ ਹੋ, ਪੰਜਾਬ ਦੇ ਫਗਵਾੜਾ ਹੁਸ਼ਿਆਰਪੁਰ ਹਾਈਵੇ ਦੇ ਸਥਿਤ H D F C bank ਦੇ ਵਿੱਚ ਤਿੰਨ ਲੁਟੇਰਿਆਂ ਦੇ ਵੱਲੋਂ ਬੈਂਕ ਦੇ ਵਿੱਚ ਵੱਡਾ ਡਾਕਾ ਮਾਰਿਆ ਜਾਂਦਾ ਹੈ ਤੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ, H D F C bank ਦੇ ਵਿੱਚ ਤਿੰਨ ਲੁਟੇਰਿਆਂ ਦੇ ਵੱਲੋਂ ਡਾਕਾ ਮਾਰਿਆ ਜਾਂਦਾ ਹੈ। ਗਨ ਦਿਖਾ ਕੇ, ਪਿਸਤੌਲ ਦਿਖਾ ਕੇ ਉਹਨਾਂ ਦੇ ਵੱਲੋਂ ਨਕਦੀ ਲੁੱਟ ਲਈ ਜਾਂਦੀ ਹੈ। ਬੇਹੱਦ ਵੱਡੀ ਖਬਰ ਹੈ, ਦਿਨ ਦਿਹਾੜੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੈਂਕ ਦੇ ਵਿੱਚ ਗਨ ਪੁਆਇੰਟ ਦੇ ਉੱਤੇ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਲੀ ਲੱਖ ਰੁਪਏ ਦੇ ਕਰੀਬ ਲੁਟੇਰੇ ਲੈ ਕੇ ਫਰਾਰ ਹੋ ਚੁੱਕੇ ਨੇ। ਗੱਡੀ ਦੇ ਵਿੱਚ ਆਉਂਦੇ ਨੇ ਤਿੰਨ ਲੁਟੇਰੇ ਤੇ ਬੈਂਕ ਅੰਦਰ ਵੜ ਕੇ ਗਨ ਪੁਆਇੰਟ ਦੇ ਉੱਤੇ ਲੁੱਟ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਲੂਟ ਦੀ ਜਿਹੜੀ ਸੂਚਨਾ ਦੱਸਦੀ ਏ ਕਿ ਫਗਵਾੜਾ ਦੀ ਪੁਲਿਸ ਨੂੰ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ, ਪਰ ਉਦੋਂ ਤੱਕ ਦੱਸਦੀ ਹੈ ਕਿ ਜਿਹੜੇ ਲੁਟੇਰੇ ਨੇ ਅ, ਡਾਕਾ ਮਾਰ ਕੇ ਭੱਜ ਜਾਂਦੇ ਨੇ। ਗੱਡੀ ਦੇ ਵਿੱਚ ਤਿੰਨ ਲੁਟੇਰੇ ਆਏ ਸੀਗੇ। ਐਸਪੀ ਦੇ ਮੁਤਾਬਕ ਲੁੱਟ ਦੀ ਜਿਹੜੀ ਸੂਚਨਾ ਸੀ ਉਹ ਪੁਲਿਸ ਦੇ ਵੱਲੋਂ ਅ, ਜਦੋਂ ਮਿਲਦੀ ਹੈ, ਪੁਲਿਸ ਨੂੰ ਮਿਲਦੀ ਹੈ, ਤਾਂ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਗੱਡੀ ਦੇ ਉੱਤੇ ਤਿੰਨ ਲੁਟੇਰੇ ਜਿਹੜੇ ਨੇ ਸਵਾਰ ਹੋ ਕੇ ਆਏ ਸੀ ਤੇ ਉਹਨਾਂ ਦੇ ਕੋਲ ਗਨ ਦੱਸੀ ਜਾ ਰਹੀ ਹੈ, ਜਿਸ ਤੇ ਪੁਆਇੰਟ ਦੇ ਉੱਤੇ, ਗਨ ਪੁਆਇੰਟ ਦੇ ਉੱਤੇ ਉਹਨਾਂ ਦੇ ਵੱਲੋਂ ਇੰਨੀ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਜਾਂਦਾ ਹੈ। ਲੁੱਟ ਦੀ ਅਮਾਉਂਟ ਜਿਹੜੀ ਹੈ ਹਲੇ ਤੱਕ ਕਲੀਅਰ ਸਪੈਸੀਫਿਕ ਤੌਰ ਤੇ ਨਹੀਂ ਕੀਤੀ ਗਈ ਹੈ, ਪਰ ਅਗਲੀ ਜਿਹੜੀ ਜਾਣਕਾਰੀ ਉਹ ਜ਼ਰੂਰ ਸਾਂਝੀ ਕਰਨ ਦੀ ਗੱਲ ਦੱਸੀ ਜਾ ਰਹੀ ਹੈ ਤੇ ਛੇਤੀ ਤੋਂ ਛੇਤੀ ਜਿਹੜੇ ਲੁਟੇਰੇ ਨੇ ਉਹ ਡਾਕਾ ਮਾਰ ਕੇ ਜਿਹੜੇ ਭੱਜੇ ਨੇ ਉਹਨਾਂ ਨੂੰ ਫੜਨ ਦੀ ਵੀ ਕੋਸ਼ਿਸ਼ ਅ, ਦੱਸੀ ਜਾ ਰਹੀ ਹੈ। ਪੰਜਾਬ ਦੇ ਫਗਵਾੜਾ ਹੁਸ਼ਿਆਰਪੁਰ ਹਾਈਵੇ ਤੇ ਸਥਿਤ ਹੈ, ਦੱਸਦੀ ਹੈ H D F C bank, ਜਿੱਥੇ ਗਨ ਪੁਆਇੰਟ ਦੇ ਉੱਤੇ ਦਿਨ ਦਿਹਾੜੇ ਇਹ ਤਿੰਨ ਲੁਟੇਰੇ ਗੱਡੀ ਦੇ ਵਿੱਚ ਆਉਂਦੇ ਨੇ ਤੇ ਚਾਲੀ ਲੱਖ ਰੁਪਏ ਦੀ ਨਕਦੀ ਜਿਹੜੀ ਹੈ ਲੁੱਟ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਪਹਿਲਾਂ ਆਮ ਕਸਟਮਰ ਵਾਂਗ ਇਸ ਬੈਂਕ ਦੇ ਅੰਦਰ ਵੜਦੇ ਨੇ ਤੇ ਅਚਾਨਕ ਇਹਨਾਂ ਦੇ ਵੱਲੋਂ ਗਨ ਕੱਢ ਲਈ ਜਾਂਦੀ ਹੈ ਤੇ ਇਸੇ ਗਨ ਪੁਆਇੰਟ ਦੇ ਆਧਾਰ ਤੇ ਡਰਾ ਕੇ ਧਮਕਾ ਕੇ ਇਹ ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਜਾਂਦੇ ਨੇ।
ਕੋਈ ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਰਾਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸਐਚਓ ਸਾਹਿਬ ਨੂੰ ਫੋਨ ਕਰਤਾ, ਐਸਪੀ ਸਾਹਿਬ ਨੂੰ ਕਰਤਾ, ਐਸਐਸਪੀ ਰੇਡਰ ਨੂੰ ਫੋਨ ਕਰਤਾ। ਮੈਂ ਮੈਂ ਆਪ ਵੀ ਖੁਦ ਆ ਗਿਆ, ਐਸਐਚਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਏ ਉਹ ਵੀ ਬਾਹਰ ਤੇ ਜਦ ਤੇ ਦੇਖਣ ਲੱਗ ਪਏ ਪੁਲਿਸ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ ਅਠੱਤੀ ਚਾਲੀ ਲੱਖ ਰੁਪਏ।
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ
ਅੱਛਾ ਜੀ।
ਅੰਦਰ ਅੰਦਰੋਂ ਨਹੀਂ, ਅੰਦਰੋਂ ਅੰਦਰੋਂ ਹੋਏ।
ਗਾਹਕ ਨਾਲ ਹੋਈ ਹੈ? ਅੰਦਰ।
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਹਤੇ ਬੰਦੇ ਆਏ ਸੀ?
ਗੱਡੀ ਦੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ ਦੇਖਣ ਦੇ।
ਕਿੰਨੇ ਲੋਕ ਸੀ, ਇਹ ਦੱਸਿਆ ਉਹਨਾਂ ਨੇ ਕੁਛ?
ਤਿੰਨ ਕਹਿੰਦੇ ਆ, ਅੰਦਰੋਂ ਆਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਗੱਲ ਕੋਈ ਦੱਸਿਆ?
ਗਨ
ਗਨ ਪੁਆਇੰਟ ਕਿੰਨਾ ਕੁ ਸੀਗਾ? ਕਿੰਨੇ ਕਿੱਧਰ ਨੂੰ ਗਏ, ਪਤਾ ਲੱਗਾ ਕੁਛ?
ਇੱਧਰ ਨੂੰ ਚਲ ਗਿਆ।
ਅੱਛਾ।
ਆਹ ਰੋਡ ਤੇ ਬਗਜੀ ਰੋਡ ਚਲ ਗਿਆ।
ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਛੱਡ ਦਿੰਦੇ।
ਅੱਛਾ, ਮੋਬਾਈਲ ਉਹ ਸੱਟ ਗਏ ਵਾਪਸ ਜੀ।
ਦੋ ਮਿਲ ਗਏ ਆ, ਇੱਕ ਆ ਨਾਲ ਗੁਆਂਢ ਦਾ ਸੀਗਾ ਦੁਕਾਨ ਵਾਲਾ।
ਸਰ, ਕੋਈ ਕੈਮਰੇ ਵਗੈਰਾ ਵੀ ਲੱਗ ਗਏ ਆ?
ਹਾਂਜੀ।
ਹੂੰ।
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੱਗ ਗਏ ਇਹਨਾਂ ਦੇ?
ਇਹਨਾਂ ਦਾ ਇਹਨਾਂ ਦਾ ਕਿਆ ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਿਆ ਸੀ?
ਇਹ ਕੈਮਰੇ ਨਹੀਂ ਪਿਆ, ਕੈਮਰੇ ਸਭ। ਇਹ ਇਹ ਬੈਂਕ ਦੇ ਅੰਦਰ ਬੜੇ ਬੈਂਕ ਦੇ, ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ। ਅੱਛਾ ਜੀ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ,
ਅੱਛਾ।
ਓਕੇ।
ਇਹਨਾਂ ਦਾ ਫੋਨ ਫੜ ਲਿਆ।
ਹੂੰ ਹੂੰ।
ਅੱਛਾ ਜੀ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ ਇੰਨਾ ਹੱਥ ਪਤਾ ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਾਣਾ ਜੱਟਾਂ, ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੁੱਟ ਇਹ।
ਹੂੰ ਹੂੰ। ਮਤਲਬ ਕੀ ਤੁਹਾਨੂੰ ਮਹਿਸੂਸ ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ, ਇਹੀ ਕਹਿ ਸਕਦੇ ਹਾਂ ਵੀ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ, ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
H D F C bank.